ਬ੍ਰਾਜ਼ੀਲ ਦਾ ਰਹਿਣ ਵਾਲਾ ਇੱਕ ਅਰਬਪਤੀ ਮਨੁੱਖ, ਉਹਨੇ ਮੀਡੀਆ ਦੇ ਰਾਹੀਂ ਲੋਕਾਂ ਵਿੱਚ ਇੱਕ ਐਲਾਨ ਕੀਤਾ ਕਿ ਜਿਹੜੀ ਮੇਰੇ ਕੋਲ ਛੇ ਕਰੋੜ ਦੀ ਕਾਰ ਹੈ, ਇਹਨੂੰ ਮੈਂ ਕਬਰ ਦੇ ਵਿੱਚ ਦਫਨਾ ਦਿਆਂਗਾ ਤਾਂ ਜੋ ਮਰਨ ਤੋਂ ਬਾਅਦ ਵੀ ਇਹਦੀ ਸਵਾਰੀ ਕਰ ਸਕਾਂ। ਲੋਕਾਂ ਨੇ ਆਪੋ ਆਪਣੇ ਵਿਚਾਰ ਦਿੱਤੇ। ਬਹੁਤ ਨੇ ਕਿਹਾ ਕਿ ਏਡੀ ਮਹਿੰਗੀ ਗੱਡੀ ਨੂੰ ਕਬਰ ਵਿੱਚ ਦਫਨਾਉਣ ਦੀ ਕੀ ਲੋੜ ਹੈ, ਮਰਨ ਤੋਂ ਬਾਅਦ ਕੌਣ ਗੱਡੀ ਦੀ ਸਵਾਰੀ ਕਰਦਾ ਹੈ, ਏਡੀ ਕੀਮਤੀ ਗੱਡੀ ਨੂੰ ਕਬਰ ਵਿੱਚ ਦਫਨਾਉਣਾ ਨਹੀਂ ਚਾਹੀਦਾ। ਲੋਕਾਂ ਬਹੁਤ ਸਾਰੀਆਂ ਵਿਚਾਰਾਂ ਦਿੱਤੀਆਂ, ਆਪੋ ਆਪਣੇ ਸੁਝਾਅ ਦਿੱਤੇ, ਪਰ ਜਿਹੜਾ ਦਿਨ ਉਹਨੇ ਮਿਥਿਆ ਸੀ, ਉਹ ਕਹਿਣ ਲੱਗਾ ਜੀ ਮੈਂ ਤੇ ਉਸੇ ਦਿਨ ਉਸੇ ਸਮੇਂ ਆਪਣੀ ਗੱਡੀ ਨੂੰ ਕਬਰ ਵਿੱਚ ਦਫਨਾਵਾਂਗਾ ਤਾਂ ਜੋ ਮਰਨ ਤੋਂ ਬਾਅਦ ਇਹਦੀ ਸਵਾਰੀ ਕਰ ਸਕਾਂ। ਹੁਣ ਲੱਖਾਂ ਲੋਕ ਦੇਖਣ ਵਾਸਤੇ ਆਏ ਕਿ ਦੇਖੀਏ ਤੇ ਸਹੀ, ਕੋਈ ਆਪਣੀ ਏਡੀ ਮਹਿੰਗੀ ਕਾਰ ਨੂੰ ਕਬਰ ਵਿੱਚ ਕਿੱਦਾਂ ਦਫਨਾ ਸਕਦਾ ਹੈ। ਲੱਖਾਂ ਲੋਕਾਂ ਦਾ ਇਕੱਠ ਹੈ, ਮੀਡੀਆ ਵਾਲੇ ਪਹੁੰਚੇ ਨੇ, ਕਰੇਨ ਮੰਗਾਈ ਗਈ, ਟੋਆ ਪੁੱਟਿਆ ਗਿਆ। ਕੋਲ ਉਹਨੇ ਛੇ ਕਰੋੜ ਦੀ ਗੱਡੀ ਖੜ੍ਹੀ ਕੀਤੀ ਹੋਈ ਹੈ। ਲੋਕ ਬੜੀ ਹੈਰਾਨੀ ਨਾਲ ਦੇਖ ਰਹੇ ਨੇ ਕਿ ਏਡੀ ਮਹਿੰਗੀ ਗੱਡੀ ਨੂੰ ਕੋਈ ਕਬਰ ਵਿੱਚ ਕਿੱਦਾਂ ਦਫਨਾ ਸਕਦਾ ਹੈ। ਆਖਰ ਆਖਰੀ ਸਮਾਂ ਆਇਆ ਤੇ ਉਹਨੇ ਲੋਕਾਂ ਨੂੰ ਸੰਬੋਧਨ ਕੀਤਾ। ਕਹਿਣ ਲੱਗਾ, ਮੇਰੇ ਕੋਲ ਇੰਨੀ ਮਾਇਆ ਕਿ ਮੈਂ ਇੱਦਾਂ ਦੀਆਂ ਹਜ਼ਾਰਾਂ ਗੱਡੀਆਂ ਖਰੀਦ ਸਕਦਾ, ਪਰ ਕਹਿਣ ਲੱਗਾ ਕਮਾਲ ਦੀ ਗੱਲ ਇਹ ਹੈ ਕਿ ਤੁਹਾਨੂੰ ਮੇਰੀ ਗੱਡੀ ਦੀ ਬਹੁਤ ਚਿੰਤਾ, ਜਿਹਨੂੰ ਧਨ ਨਾਲ ਮਾਇਆ ਨਾਲ ਖਰੀਦਿਆ ਜਾ ਸਕਦਾ ਹੈ, ਪਰ ਤੁਹਾਡਾ ਜਿਹੜਾ ਆਪਣਾ ਸਰੀਰ ਏਡਾ ਅਮੋਲਕ ਹੈ, ਇੰਨਾ ਕੀਮਤੀ ਹੈ, ਉਹਦੀ ਤੁਸੀਂ ਕੇਅਰ ਹੀ ਨਹੀਂ ਕਰਦੇ, ਉਹਦੀ ਤੁਸੀਂ ਕਦਰ ਹੀ ਨਹੀਂ ਕਰਦੇ। ਏਡੇ ਅਮੋਲਕ ਸਰੀਰ ਨੂੰ ਤੁਸੀਂ ਕੌਡੀਆਂ ਦੇ ਭਾਅ ਰੋਲ ਰੋਲ ਰਹੇ ਹੋ। ਕੋਈ ਨਸ਼ੇ ਨਾਲ ਬਰਬਾਦ ਕਰ ਰਿਹਾ ਹੈ, ਕੋਈ ਵਿਕਾਰਾਂ ਵਿੱਚ ਬਰਬਾਦ ਕਰ ਰਿਹਾ ਹੈ। ਇੰਨਾ ਕੀਮਤੀ ਸਮਾਂ, ਇੰਨਾ ਕੀਮਤੀ ਜੀਵਨ ਤੁਸੀਂ ਕੌਡੀਆਂ ਦੇ ਭਾਅ ਹੀ ਰੋੜਦੇ ਜਾ ਰਹੇ ਹੋ। ਕਹਿਣ ਲੱਗਾ ਗੱਲ ਮੇਰੀ ਗੱਡੀ ਦੀ ਨਹੀਂ, ਗੱਲ ਤੁਹਾਡੇ ਜੀਵਨ ਦੀ ਹੈ ਕਿ ਤੁਹਾਡਾ ਜੀਵਨ ਬਹੁਤ ਕੀਮਤੀ ਹੈ। ਮੈਂ ਇੱਥੇ ਗੱਡੀ ਦਫਨਾਉਣ ਨਹੀਂ ਆਇਆ, ਤੁਹਾਨੂੰ ਸੁਚੇਤ ਕਰਨ ਵਾਸਤੇ ਆਇਆ ਹਾਂ ਕਿ ਮੇਰੀ ਗੱਡੀ ਨਾਲੋਂ ਤੁਹਾਡੇ ਸਰੀਰ ਦੀ ਕੀਮਤ ਵੱਧ ਹੈ, ਇਹ ਦੁਬਾਰਾ ਨਹੀਂ ਪ੍ਰਾਪਤ ਹੋਣਾ।